ਤੋਂ ਪਹਿਲਾਂ ਜੀ ਬਹੁਤ ਬਹੁਤ ਧੰਨਵਾਦ ਸਾਡੇ ਮੀਡੀਆ ਵਾਲੇ ਵੀਰਾਂ ਦਾ, ਫਤਿਹਗੜ੍ਹ ਦੀ ਸਾਰੇ ਸਾਡੇ ਭਰਾਵਾਂ ਦਾ, ਫਤਿਹਗੜ੍ਹ ਚੂੜੀਆਂ ਹਲਕੇ ਦੇ ਸਾਰੇ ਵਾਸੀਆਂ ਦਾ ਕਿ ਜਿਹੜੇ ਬੜਾ ਸਹਿਯੋਗ ਦਿੰਦੇ ਨੇ। ਦਿੱਲੀ ਦੇ ਵਿੱਚ ਇਲੈਕਸ਼ਨ ਦਾ ਬੜਾ ਜ਼ੋਰ ਸੀ, ਇਸ ਕਰਕੇ ਥੋੜ੍ਹਾ ਸਮਾਂ ਵੱਧ ਲੱਗ ਗਿਆ। ਅਸੀਂ ਹਰ ਹਫਤੇ ਵੀਰਵਾਰ ਦੇ ਵੀਰਵਾਰ ਜੋ ਟਾਈਮ ਰੱਖਿਆ ਸੀ ਵੀ ਫਤਿਹਗੜ੍ਹ ਸ਼ਹਿਰ ਦੇ ਵਿੱਚ ਸ਼ਹਿਰ ਵਾਸੀਆਂ ਦੀਆਂ ਮੁਸ਼ਕਲਾਂ ਸੁਣਨ, ਕਈ ਸਾਡੇ ਪਿੰਡਾਂ ਤੋਂ ਭਰਾ ਵੀ ਆ ਜਾਂਦੇ ਨੇ, ਸ਼ਹਿਰ ਵਾਸੀ ਸਾਰੇ ਦੁਕਾਨਦਾਰ ਨੇ, ਇਸ ਕਰਕੇ ਮੈਨੂੰ ਖੁਦ ਇੱਥੇ ਆਉਣਾ ਪੈਂਦਾ ਵੀ ਕਿਸੇ ਭਰਾ ਨੂੰ ਆਪਣਾ ਕਾਰੋਬਾਰ ਛੱਡ ਕੇ ਨਾ ਆਉਣਾ ਪਵੇ। ਅੱਜ ਸਾਡੇ ਸਾਰੇ ਵਿਭਾਗਾਂ ਤੋਂ ਐਸ ਡੀ ਓ ਸਾਹਿਬ, ਜਈ ਸਾਹਿਬ, ਸਾਡੇ ਵਾਟਰ ਸਪਲਾਈ ਤੋਂ, ਬਿਜਲੀ ਬੋਰਡ ਤੋਂ ਔਰ ਜਿੰਨੇ ਵੀ ਸੰਬੰਧਿਤ ਵਿਭਾਗ ਨੇ, ਸਾਰੇ ਵਿਭਾਗਾਂ ਦੇ ਸਾਡੇ ਅਫਸਰ ਬਿਲਕੁਲ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਸਾਥ ਦੇ ਰਹੇ ਨੇ। ਔਰ ਸ਼ਹਿਰ ਵਾਸੀਆਂ ਦੀਆਂ ਜਿਹੜੀਆਂ ਆਉਣ ਵਾਲੀਆਂ ਮੁਸ਼ਕਲਾਂ, ਕਈ ਮੁਸ਼ਕਲਾਂ ਸਾਹਮਣੇ ਆਉਂਦੀਆਂ ਨੇ, ਬਿਜਲੀ ਬੋਰਡ ਦੀਆਂ ਕਈ ਮੁਸ਼ਕਲਾਂ ਸਾਹਮਣੇ ਆਈਆਂ, ਵਾਟਰ ਸਪਲਾਈ ਦੀਆਂ ਕਈ ਆਈਆਂ, ਕਈ ਮੁਸ਼ਕਲਾਂ ਸੀਵਰੇਜ ਦੀਆਂ ਕਈ ਮੁਸ਼ਕਲਾਂ ਸਾਹਮਣੇ ਆਈਆਂ, ਤਾਂ ਜੋ ਸੌਖੇ ਤਰੀਕੇ ਦੇ ਨਾਲ ਸ਼ਹਿਰ ਵਾਸੀਆਂ ਦਾ ਹੱਲ ਕਰ ਸਕੇ। ਇਸ ਕਰਕੇ ਹਫਤੇ ਦਾ ਇੱਕ ਦਿਨ ਅਸੀਂ ਫਤਿਹਗੜ੍ਹ ਚੂੜੀਆਂ ਸ਼ਹਿਰ ਦੇ ਵਿੱਚ ਦਿੰਦੇ ਹਾਂ, ਤਾਂ ਜੋ ਕਿਸੇ ਸਾਡੇ ਭਰਾ ਨੂੰ ਆਪਣੇ ਕਾਰੋਬਾਰ ਤੋਂ ਜਾਣ ਤੋਂ ਮੁਸ਼ਕਲ ਨਾ ਆਵੇ ਆਪਣੀ, ਕਿਉਂਕਿ ਰੋਜੀ ਰੋਟੀ ਹਰ ਇੱਕ ਦੁਕਾਨਦਾਰ ਦੀ, ਇੱਕ ਛੋਟੇ ਤੋਂ ਲੈ ਕੇ ਵੱਡੇ ਦੁਕਾਨਦਾਰ ਦੀ ਇੱਕ ਦੁਕਾਨ ਰੋਜੀ ਰੋਟੀ ਆ। ਮੈਂ ਨਹੀਂ ਚਾਹੁੰਦਾ ਵੀ ਆਪਣੀ ਦੁਕਾਨ ਨੂੰ ਛੱਡ ਕੇ ਉਹ ਮੇਰੇ ਪਿੱਛੇ ਪਿੱਛੇ ਤੁਰਿਆ ਫਿਰੇ। ਮੈਂ ਖੁਦ ਇਸ ਕਰਕੇ ਫੈਸਲਾ ਕੀਤਾ ਹੈ, ਸਾਰੇ ਹਲਕਾ ਵਾਸੀਆਂ ਦੀ ਸਲਾਹ ਦੇ ਨਾਲ ਫੈਸਲਾ ਕੀਤਾ ਵੀ ਹਫਤੇ ਦੇ ਵਿੱਚ ਅਸੀਂ ਇੱਕ ਦਿਨ ਸ਼ਹਿਰ ਨੂੰ ਦਿਆ ਕਰਨਾ। ਔਰ ਸ਼ਹਿਰ ਵਾਸੀਆਂ ਨੂੰ ਮੇਰੀ ਬੇਨਤੀ ਆ, ਕਿਸੇ ਨੂੰ ਵੀ ਝਿਜਕਣ ਦੀ ਲੋੜ ਨਹੀਂ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕੰਮ ਕਰਾਂਗੇ। ਕਿਸੇ ਦੇ ਵੀ ਕੋਈ ਪਰਸਨਲ ਕੰਮ ਹੈ, ਕਿਸੇ ਦਾ ਮਕਾਨ ਕੱਚਾ ਹੈ, ਕਿਸੇ ਦੇ ਘਰ ਦੇ ਵਿੱਚ ਬਾਥਰੂਮ ਨਹੀਂ ਹੈ, ਜੋ ਸਰਕਾਰ ਵੱਲੋਂ ਸਹੂਲਤਾਂ ਆਉਂਦੀਆਂ। ਦਿੱਲੀ ਇਲੈਕਸ਼ਨ ਬਹੁਤ ਵਧੀਆ ਰਹੀ ਜੀ। ਦਿੱਲੀ ਦੇ ਵਿੱਚ ਬਹੁਤ ਕੁਝ ਵੇਖਣ ਨੂੰ ਮਿਲਿਆ। ਕਾਫੀ ਇਲੈਕਸ਼ਨਾਂ ਅਸੀਂ ਪੰਜਾਬ ਦੇ ਵਿੱਚ ਵੇਖੀਆਂ, ਹਰਿਆਣੇ 'ਚ ਵੇਖੀਆਂ, ਗੁਜਰਾਤ 'ਚ ਵੇਖੀਆਂ। ਦਿੱਲੀ ਇਲੈਕਸ਼ਨ ਦੇ ਵਿੱਚ ਮੈਂ ਜੋ ਵੇਖਿਆ, ਨਰਿੰਦਰ ਮੋਦੀ ਜੀ ਨੂੰ ਅਰਵਿੰਦ ਕੇਜਰੀਵਾਲ ਜੀ ਦਾ ਡਰ ਵੇਖਿਆ। ਮੈਨੂੰ ਨਹੀਂ ਲੱਗਦਾ ਵੀ ਉਹ ਆਪਣੀ ਇਲੈਕਸ਼ਨ ਦੇ ਉੱਤੇ ਵੀ ਇੰਨੀ ਜ਼ਿਆਦਾ ਗੁੰਡਾਗਰਦੀ ਕੀਤੀ ਹੋਊਗੀ ਪਰਸਨਲ ਸੀਟ ਤੇ, ਜਿੰਨੀ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਜਿੱਥੋਂ ਇਲੈਕਸ਼ਨ ਲੜਨੇ, ਉਹਨਾਂ ਦੀ ਸੀਟ ਦੇ ਉੱਤੇ ਘੱਟੋ ਘੱਟ ਪੰਜੀ ਤੋਂ ਤੀਹ ਇਹਨਾਂ ਨੇ ਆਪਣੇ ਐਮਐਲਏ ਲਾਏ ਸੀ, ਪੰਜ ਤੋਂ ਸੱਤ ਆਪਣੇ ਇਹਨਾਂ ਦੇ ਐਮਪੀ ਲੱਗੇ ਸੀ। ਇੰਨਾ ਇਹਨਾਂ ਨੂੰ ਡਰ, ਅਰਵਿੰਦ ਕੇਜਰੀਵਾਲ ਦਾ ਡਰ ਬੋਲਦਾ ਸੀ। ਦਿੱਲੀ ਇਲੈਕਸ਼ਨ ਦੇ ਵਿੱਚ ਲੋਕ ਗਰਾਊਂਡ ਲੈਵਲ ਦੇ ਜੋ ਸਹੀ ਲੋਕ ਨੇ, ਜੋ ਵੋਟਰ ਨੇ, ਜੋ ਸੱਚੇ ਸੁੱਚੇ ਵੋਟਰ ਨੇ, ਅਰਵਿੰਦ ਕੇਜਰੀਵਾਲ ਦੇ ਨਾਲ ਹੈ ਔਰ ਬੜੇ ਵੱਡੇ ਪੱਧਰ ਤੇ ਅਰਵਿੰਦ ਕੇਜਰੀਵਾਲ ਜੀ ਨੂੰ ਵੋਟਾਂ ਪਈਆਂ ਨੇ। ਬੜੇ ਵੱਡੇ ਪੱਧਰ ਤੇ ਅਰਵਿੰਦ ਕੇਜਰੀਵਾਲ ਜੀ ਦੀ ਹਾਜ਼ਰੀ ਦੇ ਵਿੱਚ ਦਿੱਲੀ ਦੇ ਵਿੱਚ ਦੁਬਾਰਾ ਸਰਕਾਰ ਬਣੀ।
ਫਤਿਹਗੜ੍ਹ ਚੂੜੀਆਂ ਰਾਤੀ ਜਿਊਲਰੀ ਦੀ ਦੁਕਾਨ ਤੇ ਗੋਲੀ ਚੱਲੀ ਹੈ ਜੀ, ਦੋ ਜ਼ਖਮੀ ਹੋਏ, ਸਨਾਤਕਾਰ ਜ਼ਖਮੀ ਹੋਏ।
ਵੇਖੋ, ਬਹੁਤ ਮਾੜੀ ਜੋ ਘਟਨਾ ਹੋਈ ਹੈ ਫਤਿਹਗੜ੍ਹ ਸ਼ਹਿਰ ਦੇ ਵਿੱਚ, ਜਿਹੜੀ ਗੋਲੀ ਚੱਲੀ ਹੈ, ਬਹੁਤ ਮਾੜੀ। ਮੈਨੂੰ ਪਤਾ ਲੱਗਾ ਵੀ ਇੱਕ ਭਰਾ ਦੀ ਵਿੱਚ ਡੈਥ ਵੀ ਹੋ ਗਈ ਹੈ। ਬਹੁਤ ਮਾੜਾ ਹੋਇਆ, ਬਹੁਤ ਨਿੰਦਣਯੋਗ ਗੱਲ ਹੈ ਇਦਾਂ ਦੀ। ਵੇਖੋ, ਸੀਸੀਟੀਵੀ ਕੈਮਰੇ ਦੀ ਸ਼ਾਇਦ ਪੁਲਿਸ ਵੀਡੀਓ ਕਢਵਾ ਰਹੀ ਹੈ, ਥੋੜੇ ਸਮੇਂ ਤੱਕ ਤੁਹਾਨੂੰ ਵੀ ਪਤਾ ਲੱਗ ਜਾਏਗਾ। ਜੋ ਵੀ ਹੋਇਆ, ਕੁੱਲ ਮਿਲਾ ਕੇ ਮਾੜਾ ਹੋਇਆ। ਇਦਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਛੋਟੇ ਛੋਟੇ ਜਿਹੜੇ ਲੜਾਈ ਝਗੜੇ ਨੇ, ਛੋਟੀਆਂ ਛੋਟੀਆਂ ਬੱਚਿਆਂ ਦੀਆਂ ਗੱਲਾਂ ਤੋਂ ਗੱਲਾਂ ਵੱਧ ਜਾਂਦੀਆਂ, ਛੋਟੀਆਂ ਛੋਟੀਆਂ ਗੱਲਾਂ ਤੋਂ ਫਿਰ ਵੱਡਿਆਂ ਤੇ ਆਉਂਦੀਆਂ ਤੇ ਏਡੇ ਵੱਡੇ ਨੁਕਸਾਨ ਹੁੰਦੇ ਨੇ। ਬਾਕੀ ਸੀਸੀਟੀਵੀ ਦੀ ਸੀਸੀਟੀਵੀ ਕੈਮਰਿਆਂ ਦੀ ਵੀਡੀਓ ਪੁਲਿਸ ਰਿਕਵਰ ਕਰ ਰਹੀ ਹੈ, ਥੋੜੇ ਸਮੇਂ ਤੱਕ ਪਤਾ ਲੱਗ ਜਾਏਗਾ ਕਿ ਕਿਹਦੀ ਗਲਤੀ ਹੈ, ਕਿਹਦੇ ਕਾਰਨ ਹੋਇਆ, ਕਿੱਦਾਂ ਹੋਇਆ। ਲੇਕਿਨ ਬਹੁਤ ਮੰਦਭਾਗੀ ਘਟਨਾ ਹੈ ਔਰ ਜੋ ਵੀ ਹੋਇਆ ਹੋਊਗਾ, ਮੇਰੀਆਂ ਵੀ ਇਹੋ ਹੀ ਪ੍ਰਸ਼ਾਸਨ ਨੂੰ ਵੀ ਹਦਾਇਤਾਂ ਨੇ ਔਰ ਐਸਐਸਪੀ ਸਾਹਿਬ ਨਾਲ ਵੀ ਗੱਲ ਹੋਈ ਹੈ, ਡਿਪਟੀ ਸਾਹਿਬ ਨਾਲ ਵੀ ਗੱਲ ਹੋਈ ਹੈ, ਜਿਹਦੀ ਗਲਤੀ ਹੋਊਗੀ ਉਹਨੂੰ ਗਲਤੀ ਦੇ ਭਾਵ ਤੇ ਜੋ ਐਫ ਆਈ ਆਰ ਬਣਦੀ ਹੋਊਗੀ, ਉਹ ਤੇ ਐਫ ਆਈ ਆਰ ਕੀਤੀ ਜਾਊਗੀ।
ਪੰਜਾਬ ਚੋਣ ਕਮਿਸ਼ਨ ਵੱਲੋਂ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਚੋਣਾਂ ਦੀ ਤਿਆਰੀ ਸ਼ੁਰੂ ਕਰ ਦਿੱਤੀ।
ਦੇਖੋ ਜੀ, ਥੋੜੇ ਸਮੇਂ ਤੱਕ ਟਾਈਮ ਪੀਰੀਅਡ ਪੂਰਾ ਹੋ ਚੁੱਕਾ ਹੈ। ਵੈਸੇ ਥੋੜੇ ਸਮੇਂ ਤੱਕ ਜ਼ਿਲ੍ਹਾ ਪਰਿਸ਼ਦ ਦੇ ਇਲੈਕਸ਼ਨ ਹੋਣੀ ਹੈ, ਬਲਾਕ ਸੰਮਤੀ ਦੀ ਇਲੈਕਸ਼ਨ, ਉਹਨਾਂ ਦੇ ਪੰਜ ਸਾਲ ਪੂਰੇ ਹੋ ਚੁੱਕੇ ਨੇ, ਇਲੈਕਸ਼ਨ ਦੀ ਡੇਟ ਡਿਊ ਹੈ।
ਵੱਲੋਂ ਕਿਸ ਤਰ੍ਹਾਂ ਦੀ ਤਿਆਰੀ?
ਵਧੀਆ ਜੀ, ਵਧੀਆ। ਆਮ ਆਦਮੀ ਪਾਰਟੀ ਪਹਿਲੇ ਵੀ ਤੁਸੀਂ ਪਤਾ ਤੁਹਾਨੂੰ ਇੱਕ ਸੌ ਨੱਬੇ ਚੋਂ ਇੱਕ ਸੌ ਬਹੱਤਰ ਸਰਪੰਚ ਬਣੇ ਨੇ, ਨੱਬੇ ਪਰਸੈਂਟ ਰਿਜ਼ਲਟ ਹੈ। ਹੁਣ ਸਾਡੇ ਭਰਾ ਤਿਆਰ ਬਰ ਤਿਆਰ ਬੈਠੇ ਨੇ। ਆਪਾਂ ਪਹਿਲੇ ਟੀਮਾਂ ਤਿਆਰ ਰੱਖੀਆਂ ਨੇ ਜਿਨ੍ਹਾਂ ਨੂੰ ਅਸੀਂ ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਲੜਾਉਣੀਆਂ ਨੇ, ਸਾਡੇ ਸਰਪੰਚਾਂ ਦੀ ਸਲਾਹ ਦੇ ਨਾਲ, ਸਾਡੇ ਮੈਂਬਰਾਂ ਦੀ ਸਲਾਹ ਦੇ ਨਾਲ।